ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਬਾਲੀਵੁੱਡ ਦੇ ਬਹੁਤ ਮਸ਼ਹੂਰ ਐਕਟਰ ਅਕਸ਼ੇ ਕੁਮਾਰ ਤੇ ਅਨੁਸ਼ਕਾ ਸ਼ਰਮਾ ਨੇ Punjab ਤੇ ਪੰਜਾਬੀਅਤ ਨੂੰ ਲੈ ਕੇ ਕਹੀਆਂ ਵੈਂ ਕੁਝ ਵੱਡੀਆਂ ਗੱਲਾਂ, ਜਿਸ ਨੂੰ ਲੈ ਕੇ ਵੀਰੋ ਹਰ ਬੰਨੇ ਇਸੇ ਚੀਜ਼ ਦੇ ਹੀ ਚਰਚੇ ਹੋ ਰਹੇ ਆ। ਵੀਰੋ, ਅੱਜ ਦੀ ਵੀਡੀਓ ਦੇ ਅੰਦਰ ਅਸੀਂ ਇਸ ਦੇ ਬਾਰੇ ਜਾਣਾਂਗੇ ਕਿ ਦੋਨੇ ਬਾਲੀਵੁੱਡ ਦੇ ਐਕਟਰਾਂ ਨੇ ਕੀ ਕਿਹਾ Punjab ਦੇ ਬਾਰੇ। ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਔਰ ਮੇਰੇ ਸਾਰੇ ਵੱਡਿਆਂ ਨੂੰ ਪੈਰੀ ਪਾਉ ਜੀ। ਮੈਨੂੰ ਬਹੁਤ ਅੱਛਾ ਲੱਗਦਾ ਹੈ Punjab ਵਿੱਚ ਆ ਕੇ, ਐਸਾ ਲੱਗਦਾ ਮੈਂ ਆਪਣੇ ਘਰ ਆਇਆ। ਮੈਂ ਮੇਰੇ ਡੈਡੀ ਅੰਮ੍ਰਿਤਸਰ ਤੋਂ ਸੀ ਅਹ ਤੇ ਮੈਂ ਆਪਣੇ ਆਪ ਨੂੰ ਪਿਓਰ ਪੰਜਾਬੀ ਮੰਨਣਾ ਹੈਗਾ ਵੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਚਾਹੁੰਦਾ ਕਿ ਤੁਸੀਂ ਸਾਰਿਆਂ ਨੇ ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ ਮੇਰੀ ਫਿਲਮਾਂ ਦੇ ਥਰੂ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਅਹ बस कौन कह रहा है अक्षय कुमार डांस करेगा? बे अभी तो किया मैंने। ਅਹ ਨਹੀਂ, ਉਹ ਮੈਨੂੰ ਕੁਝ ਕਹਿਣ ਨੂੰ ਕਿਹਾ ਸੀ, ਮੈਂ ਡਾਂਸ ਨਹੀਂ ਨਾ ਮੈਂ ਚਲੋ ਕਰ ਹੀ ਲੈਨੇ ਯਾਰ। ਓਕੇ, ਪੰਜਾਬੀ ਅਵਾਰਡਸ ਹੋ ਰਹੇ ਨੇ, ਪਹਿਲੀ ਵਾਰੀ ਹੋ ਰਹੇ ਨੇ, ਤੇ ਮੈਂ ਸਾਰਿਆਂ ਨੂੰ ਕਹਿਣਾ ਕਿ ਇਹ award keep on continuing it, keep on continuing it, and I'm sure it will reach, ਮਤਲਬ ਸੌ ਸਾਲ ਹੋ ਜਾਣਗੇ ਕਿ ਇਹ ਅਵਾਰਡ ਚੱਲਦੇ ਰਹਿਣਾ ਚਾਹੀਦਾ ਹੈ। ਓਕੇ,
ਤੁਸੀਂ ਕੁੜੀਆਂ ਵਾਸਤੇ ਡਾਕਟਰ ਮੰਗਾਏ ਨੇ ਜੀ ਇਸ ਪਰਫਾਰਮੈਂਸ ਤੋਂ ਬਾਅਦ?
ਹਾਂਜੀ।
ਡਾਕਟਰ ਮੰਗਾਏ ਨੇ ਜੀ?
ਸੁਣਾਈ ਨਹੀਂ ਦੇ ਰਿਹਾ ਹੁਣ। ਭਾਜੀ ਕੀ ਕਹਿ ਰਹੇ ਨੇ, ਸੁਣਾਈ ਨਹੀਂ ਦੇ ਰਿਹਾ। ਪਹਿਲਾਂ ਹੁਣ ਅਨੁਸ਼ਕਾ ਕੁਝ ਕਹੇਗੀ।
Good evening everybody. Um, uh, मैं बहुत खुश हूँ। Thank you. मैं बहुत खुश हूँ कि मैं आज यहाँ पे हूँ आप सबके बीच। uh, ये पहला अवार्ड है पंजाबी फिल्म अवार्ड और uh, Punjab मेरे साथ एक बहुत ही स्पेशल वे में जुड़ गया था क्योंकि मेरी पहली पिक्चर में मैं एक uh, अमृतसरी एक पंजाबी लड़की का रोल uh, निभा रही थी। तो uh, तब से रिश्ता जुड़ा है अभी तक। अभी पटियाला हाउस वापस मैं कर रही हूँ, तो मैं बहुत खुश हूँ कि मैं आप लोगों के बीच आज हूँ और आप सबको बधाई देना चाहती हूँ कि अ, ये अवार्ड फंक्शन और भी बड़ा होए हर साल और अ, पंजाबी फिल्में और बड़ी होती जाएं। अ, अभी बहुत फेमस हैं और भी फेमस हों और आप सबको मेरी तरफ से बहुत बहुत बधाई। Thank you so much for having us here. Thank you.
Thank you Anushka.
ਕੋਈ ਗੱਲ ਨਹੀਂ ਅਨੁਸ਼ਕਾ ਜੀ, ਜੇ Punjab ਨਾਲ ਰਿਸ਼ਤਾ ਜੁੜ ਹੀ ਗਿਆ ਨਾ, ਹੁਣ ਕਿਸੇ ਪੰਜਾਬੀ ਮੁੰਡੇ ਨਾਲ ਵਿਆਹ ਕੇ ਪੰਜਾਬਣੀ ਬਣਾ ਲਾਂਗੇ ਫਿਰ।
ਹਾਂ ਜੀ, ਕੌਣ ਹੈ ਫਿਰ ਵਿਆਹ ਕਰਨ ਵਾਸਤੇ?
ਮੇਰਾ ਹੋਇਆ ਹੋਇਆ, ਮੇਰੇ ਤੇ ਨਾ ਰਹਿਓ, ਮੇਰਾ ਹੋ ਗਿਆ ਹੋਇਆ।
ਓਏ, ਹੈਂ?
ਮੇਰੇ ਤੇ ਨਾ ਰਹਿਓ, ਮੇਰਾ ਹੋ ਗਿਆ ਹੋਇਆ।
ਮੇਰਾ ਵੀ ਹੋ ਗਿਆ ਜੀ।
ਅਨਫੋਰਚੂਨੇਟਲੀ ਹੈ।
ਮੈਂ ਰੋਜ਼ ਰੋਜ਼ ਰਾਤ ਰਾਤੀ ਸਟਾਰ ਬਹਿ ਕੇ ਦੇਖਣਾ, ਟਵਿੰਕਲ ਟਵਿੰਕਲ ਲਿਟਲ ਸਟਾਰ। ਚਲੋ ਜੀ, ਬਹੁਤ ਮਜ਼ਾ ਆਇਆ ਤੁਸੀਂ ਸਾਰਿਆਂ ਵਾਸਤੇ ਤੁਹਾਡੇ ਵਿੱਚ। ਹਾਂ, एक तरफ के तेरह पत्ते, लेकिन सब ये बस एक किंग। मैं एस भी मैं हूँ, बेस भी मैं हूँ और let all the sing sing Singh is king, but Singh is king.
ਪਰ ਭਾਜੀ ਇੱਕ ਕੰਮ,
Singh is king. Singh is king. King. Thank you. Thank you. Thank you very much.
Akshay ਭਾਜੀ, Akshay ਭਾਜੀ, ਇੱਕ ਕੰਮ, ਇੱਕ ਕੰਮ ਤੁਸੀਂ ਵਾਕਈ ਪੰਜਾਬੀਆਂ ਵਾਲਾ ਕੀਤਾ, ਬੜੀ ਜੁਰਤ ਵਾਲਾ ਕੰਮ ਕੀਤਾ, ਕੋਈ ਹੋਰ ਗੈਰ ਪੰਜਾਬੀ ਨਹੀਂ ਸੀ ਕਰ ਸਕਦਾ। ਵਰਨਾ ਜੇ ਇਹਨਾਂ ਨੂੰ ਨਾਲ ਲਿਆਉਣਾ ਹੋਵੇ ਤੇ ਨਾਲ ਲਿਖਾਉਣਾ ਪੈਂਦਾ, ਉਹ ਤੇ Punjab 'ਚ ਲਿਆਉਣਾ ਹੋਵੇ ਨਾ ਤੇ ਲਿਖ ਕੇ ਲਾਉਣਾ ਪੈਂਦਾ, ਵੇਖੀ ਜਾ ਛੇੜੀ ਨਾ। ਇਹ ਬੜੇ ਜੁਰਤ ਦਾ ਕੰਮ ਕੀਤਾ ਤੁਸੀਂ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੈ। He's saying nothing.
ਨਹੀਂ ਨਹੀਂ, ਹੈ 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 ਹੈ।
Nothing he's saying. <laughs>
ਸੋ ਭਾਜੀ
ਤੁਸੀਂ ਹੁਣ criticise ਨਾ ਕਰੋ ਜੀ ਹੁਣ।
he he.
ਹਾਂਜੀ,
ਯਾਰ ਮੈਂ ਗ- ਸ਼ੁਗਲ ਕਰ ਰਿਹਾ, ਕ੍ਰਿਟੀਸਾਈਜ਼ ਕਿੱਥੇ ਕਰ ਦਿੱਤਾ ਮੈਂ?
ਨਹੀਂ, ਤੁਸੀਂ ਕ੍ਰਿਟਿਸਾਈਜ਼ ਕਰ ਰਹੇ ਹੋ ਤੇ ਮੈਂ
ਨਹੀਂ, ਮੈਂ ਕ੍ਰਿਟੀਸਾਈਜ਼ ਕਰ, ਤੁਹਾਨੂੰ ਆਦਤ ਆ ਮੈਨੂੰ ਕ੍ਰਿਟੀਸਾਈਜ਼ ਕਰਨ ਦੀ।
ਅੱਛਾ, ਤੁਸੀਂ ਹੁਣ ਤਾਂ ਇੱਥੇ ਲੜਨਾ ਸ਼ੁਰੂ ਕਰਤਾ ਜੀ।
ਬੀਵੀ ਤੋਂ ਤੰਗ ਹੋ ਕੇ ਇੱਥੇ ਆਇਆ, ਇੱਥੇ ਵੀ ਇਹ ਸ਼ੁਰੂ ਹੋ ਗਈ।
ਵੀਰੋ, Punjab ਨੂੰ ਲੈ ਕੇ ਤੁਸੀਂ ਦੇਖਿਆ ਕਿ ਪਹਿਲੀ ਵਾਰੀ ਪੰਜਾਬੀ ਫਿਲਮਾਂ ਦਾ ਕੋਈ ਅਵਾਰਡ ਸ਼ੋਅ ਹੋ ਰਿਹਾ ਵਾ ਤੇ ਉਸ ਦੇ ਅੰਦਰ ਦੋ ਬਾਲੀਵੁੱਡ ਦੇ ਵੱਡੇ ਐਕਟਰ ਅਕਸ਼ੇ ਕੁਮਾਰ ਤੇ ਅਨੁਸ਼ਕਾ ਸ਼ਰਮਾ ਆਏ ਹੈ ਤੇ ਕਿੰਨਾ ਜ਼ਿਆਦਾ ਪਿਆਰ ਸਨਮਾਨ ਉਹਨਾਂ ਨੇ Punjab ਦੇ ਪ੍ਰਤੀ ਜਤਾਇਆ ਹੋਇਆ, ਦਿਖਾਇਆ ਹੋਇਆ ਕਿ Punjab ਨਾਲ ਕਿੰਨਾ ਲੋਕ ਪਿਆਰ ਕਰਦੇ, ਕਿਉਂਕਿ ਵੀਰੋ ਅਸਲ ਦੇ ਵਿੱਚ Punjab ਜਿਹੜਾ ਵੈ ਉਹ ਲੋਕਾਂ ਨੂੰ ਸ਼ੈਲਟਰ ਪ੍ਰੋਵਾਈਡ ਕਰਦਾ ਵੈ, Punjab ਲੋਕਾਂ ਨੂੰ ਮੁਹੱਬਤ ਦਿੰਦਾ ਵੈ, Punjab ਲੋਕਾਂ ਨੂੰ ਅਨਾਜ ਦਿੰਦਾ ਵੈ, Punjab ਵੀਰੋ ਲੋਕਾਂ ਵਾਸਤੇ ਸੈਕਰੀਫਾਈਸ ਕਰਦਾ। ਤੇ ਇਸ ਚੀਜ਼ ਦਾ ਅਕਸ਼ੇ ਕੁਮਾਰ ਨੂੰ ਵੀ ਬਖੂਬੀ ਇਲਮ ਹੈ ਤੇ ਅਨੁਸ਼ਕਾ ਸ਼ਰਮਾ ਨੂੰ ਵੀ। ਤੇ ਉਹ ਦੱਸ ਰਿਹਾ ਹੈ ਕਿ Punjab ਦੇ ਵਿੱਚ ਆ ਕੇ ਪੰਜਾਬੀ ਬੋਲ ਕੇ ਅਸੀਂ ਮਾਣ ਮਹਿਸੂਸ ਕਰਨੇ ਆ, Punjab ਜਿਹੜੀ ਹੈ ਉਹ ਸਾਡੀ ਸ਼ਾਨ ਹੈ। ਤੇ ਵੀਰੋ, ਇਹ ਬਹੁਤ ਵੱਡੀ ਸਟੇਟਮੈਂਟ ਹੈ ਪੰਜਾਬੀਆਂ ਵਾਸਤੇ, Punjab ਦੇ ਨਾਲ ਮੁਹੱਬਤ ਕਰਨ ਵਾਲਿਆਂ ਵਾਸਤੇ ਕਿ Punjab ਵੀਰੋ ਇੱਕ ਗੁਰੂਆਂ ਦੀ ਧਰਤੀ ਹੈ ਜਿਸ ਨੂੰ ਅੱਲਾਹ ਪਾਕ ਨੇ ਢੇਰਾਂ ਨੇਮਤਾਂ ਦੇ ਨਾਲ ਨਵਾਜ਼ਿਆ ਹੋਇਆ ਹੈ। Punjab ਦੀ ਧਰਤੀ ਉੱਤੇ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਦਾ ਖਾਸ ਕਰਮ ਹੈ। ਬਾਕੀ ਵੀਰੋ, ਬਹੁਤ ਅੱਛੇ ਉਹਨਾਂ ਨੇ ਸ਼ਬਦ ਕਹੇ। ਇੱਕ ਜਿਹੜੇ ਵੱਡੇ ਅਦਾਕਾਰ ਹੈ, ਜਦੋਂ ਕਿਸੇ ਵੱਡੇ ਮੰਚ ਤੇ ਵੀਰੋ ਇਸ ਤਰ੍ਹਾਂ ਦੀ ਪਿਆਰ ਮੁਹੱਬਤ ਜਾਂ ਰਿਸਪੈਕਟੇਬਲ ਗੱਲ ਕਰਦੇ ਆ, ਉਸ ਦੇ ਨਾਲ ਵੀਰੋ ਜਿਹੜੀਆਂ ਦੂਰੀਆਂ ਵੈ, ਨਫ਼ਰਤਾਂ ਵੈ, ਕੜਵਾਹਟ ਹੈ, ਉਹ ਖਤਮ ਹੁੰਦੀ ਹੈ। ਤੇ ਜਿੰਨੇ ਵੀ ਐਕਟਰ ਹੈ, ਜਿੰਨੇ ਵੀ ਲੋਕ ਹੈ ਵੱਡੇ, ਜਿਨ੍ਹਾਂ ਨੂੰ ਲੋਕ ਸੁਣਦੇ ਹੈ, ਜਿਨ੍ਹਾਂ ਦੀ ਗੱਲ ਫੋਲੋ ਕਰਦੇ ਆ, ਉਹਨਾਂ ਨੂੰ ਹਮੇਸ਼ਾ ਪਿਆਰ ਮੁਹੱਬਤ ਨੂੰ ਫੈਲਾਉਣਾ ਚਾਹੀਦਾ ਤੇ ਨਫ਼ਰਤਾਂ ਨੂੰ ਦੂਰ ਕਰਨਾ ਚਾਹੀਦਾ। ਬਾਕੀ ਵੀਰੋ, ਤੁਹਾਡੀ ਕਿਸ ਦੇ ਬਾਰੇ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।